ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸ਼ਬਦ ਕਰਾਂਗੇ ਅੰਮ੍ਰਿਤ ਕੀਰਤਨ ਵਿੱਚ ਛੇ ਸੌ ਪੱਚੀ ਅੰਗ ਤੇ ਸੁਭਾਇਮਾਨ ਕੁਰਬਾਣੀ ਤਿੰਨਾ ਗੁਰਸਿੱਖਾ ਪਿਛਲੀ ਰਾਤੀ ਉੱਠ ਬਹੰਦੇ। ਇਹ ਵੀਡੀਓ ਮੈਂ ਦੋ ਦਿਨ ਪਹਿਲੇ ਹੀ ਬਣਾ ਕੇ ਪਾਈ ਹੈ, ਪਰ ਸੰਗਤ ਵੱਲੋਂ ਹੁਕਮ ਹੋਇਆ ਹੈ ਕਿ ਨੀਵੇਂ ਸੁਰਾਂ ਤੇ ਵੀਡੀਓ ਬਣਾ ਕੇ ਪਾਓ। ਜੋ ਜਿਨ੍ਹਾਂ ਦੇ ਗਲੇ ਦਾ ਸਕੇਲ ਉੱਚੇ ਸੁਰਾਂ ਤੱਕ ਨਹੀਂ ਜਾ ਸਕਦਾ, ਉਹ ਨੀਵੇਂ ਸੁਰਾਂ ਤੋਂ ਦੇਖ ਸਕਦੇ ਹਨ। ਆਓ ਜੀ ਸ਼ੁਰੂ ਕਰੀਏ। ਕੁਰਬਾਣੀ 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 ਤਿੰਨਾ ਗੁਰ ਸਿੱਖਾਂ। ਕੁਰਬਾਣੀ ਤਿੰਨਾ ਗੁਰ ਸਿੱਖਾਂ ਪਿਛਲੀ ਰਾਤੀ ਉੱਠ ਬਹੰਦੇ, ਪਿਛਲੀ ਰਾਤੀ ਉੱਠ ਬਹੰਦੇ, ਕੁਰਬਾਣੀ ਤਿੰਨਾ ਗੁਰ ਸਿੱਖਾਂ। ਕੁਰਬਾਣੀ ਤਿੰਨਾ ਗੁਰ ਸਿੱਖਾਂ ਅੰਮ੍ਰਿਤ ਵੇਲੇ ਸਾਰ ਨਾ ਵੰਦੇ, ਅੰਮ੍ਰਿਤ ਵੇਲੇ ਸਾਰ ਨਾ ਵੰਦੇ, ਕੁਰਬਾਣੀ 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 ਕੁਰਬਾਣੀ। ਕੁਰਬਾਣੀ ਤਿੰਨਾ ਗੁਰ ਸਿੱਖਾਂ ਹੋਏ ਇੱਕ ਮਨ ਗੁਰ ਜਾਪ ਜਪੰਦੇ, ਹੋਏ ਇੱਕ ਮਨ ਗੁਰ ਜਾਪ ਜਪੰਦੇ, ਕੁਰਬਾਣੀ ਤਿੰਨਾ ਗੁਰ ਸਿੱਖਾਂ। ਕੁਰਬਾਣੀ ਤਿੰਨਾ ਗੁਰ ਸਿੱਖਾਂ ਸਾਧ ਸੰਗ।
ਚੱਲ ਜਾਏ ਜੁੜੰਦੇ, ਸਾਧ ਸੰਗਤ ਚੱਲ ਜਾਏ ਜੁੜੰਦੇ। ਕੁਰਬਾਣੀ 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 ਤਿੰਨਾ ਗੁਰਸਿੱਖਾਂ। ਕੁਰਬਾਣੀ ਤਿੰਨਾ ਗੁਰਸਿੱਖਾਂ, ਗੁਰਬਾਣੀ ਨਿਤ ਗਾਏ ਸੁਣੰਦੇ, ਗੁਰਬਾਣੀ ਨਿਤ ਗਾਏ ਸੁਣੰਦੇ। ਕੁਰਬਾਣੀ ਤਿੰਨਾ ਗੁਰਸਿੱਖਾਂ, ਮਨ ਮੇਲੀ ਕਰ ਮੇਲ ਕਰੰਦੇ, ਮਨ ਮੇਲੀ ਕਰ ਮੇਲ ਕਰੰਦੇ। ਕੁਰਬਾਣੀ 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 ਕੁਰਬਾਣੀ। ਕੁਰਬਾਣੀ ਤਿੰਨਾ ਗੁਰਸਿੱਖਾਂ। ਕੁਰਬਾਣੀ ਤਿੰਨਾ ਗੁਰਸਿੱਖਾਂ, ਭਾਏ ਭਗਤ ਗੁਰ ਪੂਰਬ ਕਰੰਦੇ, ਭਾਏ ਭਗਤ ਗੁਰ ਪੂਰਬ ਕਰੰਦੇ। ਗੁਰ ਸੇਵਾ ਫਲ ਸੁਫਲ ਫਲੰਦੇ, ਗੁਰ ਸੇਵਾ ਫਲ ਸੁਫਲ ਫਲੰਦੇ। ਕੁਰਬਾਣੀ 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 ਕੁਰਬਾ ਕੁਰਬਾਣੀ ਤਿੰਨਾ ਗੁਰ ਸਿੱਖਾਂ ਕੁਰਬਾਣੀ ਕੁਰਬਾਣੀ ਤਿੰਨਾ ਗੁਰ ਸਿੱਖਾਂ ਕੁਰਬਾਣੀ ਤਿੰਨਾ ਗੁਰ ਸਿੱਖਾਂ। ਪਿਛਲੀ ਰਾਤੀ ਊਠ ਬਹੰਦੇ, ਪਿਛਲੀ ਰਾਤੀ ਊਠ ਬਹੰਦੇ, ਪਿਛਲੀ ਰਾਤੀ ਊਠ ਬਹੰਦੇ ਕੁਰ ਕੁਰਬਾਣੀ ਤਿੰਨਾ ਗੁਰ ਸਿੱਖਾਂ ਕੁਰਬਾਣੀ ਤਿੰਨਾ ਗੁਰ ਸਿੱਖਾਂ। ਅੰਮ੍ਰਿਤ ਵੇਲੇ ਸਾਰ ਨਾ ਵੰਦੇ, ਅੰਮ੍ਰਿਤ ਵੇਲੇ ਸਾਰ ਨਾ ਵੰਦੇ ਕੁਰਬਾਣੀ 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 ਤਿੰਨਾ ਗੁਰ ਸਿੱਖਾਂ। ਭਾਈ ਭਗਤ ਗੁਰ ਪੂਰਬ ਕਰੰਦੇ, ਪਾਏ ਭਗਤ ਗੁਰ ਪੂਰਬ ਕਰੰਦੇ, ਗੁਰ ਸੇਵਾ ਫਲ ਸੁਫਲ ਫਲੰਦੇ। ਤੁਸੀਂ ਇੱਥੇ ਵੀ ਗਾ ਸਕਦੇ ਹੋ, ਅਗਲੀ ਲਾਈਨ ਤੇ ਵੀ ਤੁਸੀਂ ਇਹ ਲਾਈਨ ਲਾ ਸਕਦੇ ਹੋ। ਗੁਰ ਸੇਵਾ ਫਲ ਸੁਫਲ ਫਲੰਦੇ, ਗੁਰ ਸੇਵਾ ਫਲ ਸੁਫਲ ਫਲੰਦੇ, ਕੁਰਬਾਣੀ ਕੁਰਬਾਣੀ। ਅਗਰ ਆਪ ਜੀ ਨੂੰ ਸ਼ਬਦ ਪਸੰਦ ਆਇਆ ਹੋਏ, ਲਾਈਕ, ਸਬਸਕ੍ਰਾਈਬ, ਸ਼ੇਅਰ ਤੇ ਕਮੈਂਟਸ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।